ਸਾਧ ਸੰਗਤ ਜੀਓ, ਪਿਤਾ ਜੀ ਸਤਿਗੁਰੂ ਜੀ ਮਹਾਰਾਜ ਹੁਣ ਤੇ ਕਿਰਪਾ ਕਰ ਦਿਓ, ਘੱਟੋ ਘੱਟ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। 70% ਪੰਜਾਬ ਦਾ ਜਿਹੜਾ ਹੈ ਉਹ ਨੁਕਸਾਨ ਹੋ ਗਿਆ। ਆਪਾਂ ਬੇਨਤੀਆਂ ਥੋੜ੍ਹਾ ਜਿਹਾ ਸਮਝਾਂਗੇ ਇਸ ਵਿਸ਼ੇ ਨੂੰ ਸਤਿਗੁਰੂ ਦੀ ਕਿਰਪਾ ਸਦਕਾ, ਜਿੰਨੀ ਕੁ ਸਤਿਗੁਰੂ ਨੇ ਸੁਮੱਤ ਦਿੱਤੀ ਆ ਵੀ ਹੜ੍ਹ ਕਿਉਂ ਆਏ, ਹੜ੍ਹਾਂ ਦੇ ਆਉਣ ਦਾ ਕਾਰਨ ਕੀ ਆ। ਪਹਿਲਾਂ ਤੇ ਸਾਰੀ ਸੰਗਤ ਆਪਣੀ ਫਤਿਹ ਬੁਲਾਓ, ਰਸਨਾ ਕਰੋ ਪਵਿੱਤਰ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਤਿਗੁਰੂ ਨੇ ਅਪਾਰ ਕਿਰਪਾ ਕੀਤੀ ਹੈ, ਮੇਰੇ ਪਾਤਸ਼ਾਹ ਜੀ ਨੇ ਅਪਾਰ ਮਿਹਰਾਮਤ ਕੀਤੀ ਹੈ। ਗੁਰਮੁਖ ਪਿਆਰਿਓ, ਇਹ ਜਿਹੜੇ ਹੜ੍ਹ ਨੇ, ਇਹ ਕੋਈ ਕਹਿੰਦਾ ਕੁਦਰਤੀ ਨੇ, ਪਰ ਕੋਈ ਕਹਿੰਦਾ ਇਹ ਹੜ੍ਹ ਜਿਹੜੇ ਨੇ ਜਾਣ ਬੁੱਝ ਕੇ ਸਾਡੇ ਉੱਪਰ ਥੋਪੇ ਗਏ ਨੇ। ਸਾਨੂੰ ਇਹ ਹੜ੍ਹ ਜਿਹੜੇ ਨੇ ਜਾਣ ਬੁੱਝ ਕੇ ਸਰਕਾਰਾਂ ਵੱਲੋਂ ਦਿੱਤੇ ਗਏ ਨੇ। ਹੁਣ ਸਰਕਾਰਾਂ ਨੂੰ ਜਾਇਜ਼ ਠਹਿਰਾਉਣਾ ਕਿੰਨਾ ਕੁ ਸਹੀ ਹੈ? ਮੈਂ ਕਿਸੇ ਪਾਰਟੀ ਦਾ ਹਿਤੈਸ਼ੀ ਨਹੀਂ ਆ ਜਾਂ ਕਿਸੇ ਪਾਰਟੀ ਦੇ ਨਾਲ ਮੈਂ ਕੋਈ ਸੰਬੰਧ ਨਹੀਂ ਜੇ ਰੱਖਦਾ। ਮੇਰਾ ਮਕਸਦ ਜਿਹੜਾ ਹੈ ਉਹ ਕੇਵਲ ਤੇ ਕੇਵਲ ਸੱਚ ਦੇ ਨਾਲ ਆਪ ਜੀ ਨੂੰ ਜਾਣੂ ਕਰਵਾਉਣਾ ਹੈ, ਸੱਚ ਦੇ ਨਾਲ ਆਪ ਜੀ ਨੂੰ ਜੋੜਨਾ ਹੈ। ਕੇਵਲ ਤੇ ਕੇਵਲ ਵੀ ਜਿਹੜਾ ਸੱਚ ਹੈ ਉਹ ਆਖਰ ਸੱਚ ਸਾਡੇ ਤੱਕ ਜ਼ਰੂਰ ਪਹੁੰਚੇ, ਸੱਚ ਦੇ ਨਾਲ ਅਸੀਂ ਜ਼ਰੂਰ ਜੁੜੀਏ, ਸਾਨੂੰ ਸੱਚਾਈ ਦਾ ਜਿਹੜਾ ਹੈ ਉਹ ਪਤਾ ਲੱਗੇ, ਸੱਚਾਈ ਬਾਰੇ ਅਸੀਂ ਜਾਣੂ ਹੋਈਏ। ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋ ਚੁੱਕਿਆ ਹੈ। ਇੱਥੋਂ ਤੱਕ ਪਠਾਨਕੋਟ ਏਰੀਏ ਦੀਆਂ ਜਿਹੜੀਆਂ ਟ੍ਰੇਨਾਂ ਨੇ ਜੰਮੂ ਤਵੀ, ਉਹ ਸਾਰੀਆਂ ਕੈਂਸਲ ਕਰ ਦਿੱਤੀਆਂ ਗਈਆਂ ਨੇ ਤੇ ਬਾਏ ਰੋਡ ਜਿਹੜੇ ਰੂਟ ਸੀ ਉਹ ਵੀ ਬੰਦ ਹੋ ਗਏ, ਕਿਉਂਕਿ ਸੜਕਾਂ ਤੇ ਵੀ ਪਾਣੀ ਆ ਗਿਆ। ਲੋਕਾਂ ਦੇ ਜਿਹੜੇ ਘਰ ਸੀ ਉਹ ਢਹਿ ਗਏ, ਘਰਾਂ ਦੇ ਵਿੱਚ ਪਾਣੀ ਵੜ ਗਿਆ। ਜਿਨ੍ਹਾਂ ਦੇ ਘਰ ਉੱਪਰ ਥਾਂ ਹੈਗੀ ਉਹਨਾਂ ਨੇ ਡੰਗਰ ਵੱਛੇ ਵੀ ਆਪਣੇ ਜਿਹੜੇ ਸੀ ਵਿਚਾਰੇ ਉਹ ਵੀ ਕੋਠਿਆਂ ਤੇ ਚਾੜ੍ਹ ਲਏ। ਉਹ ਪੱਠੇ ਆਦਿਕ ਤੇ ਹੋਰ ਜਿਹੜਾ ਖਾਣ ਪੀਣ ਦਾ ਜਿੰਨਾ ਕੁ ਸਮਾਨ ਚੱਕ ਸਕਦੇ ਸੀ ਉਹਨਾਂ ਨੇ ਕੋਠਿਆਂ ਤੇ ਚਾੜ੍ਹ ਲਿਆ। ਬਹੁਤ ਪਾਣੀ ਆਲੇ ਦੁਆਲੇ ਫਿਰ ਰਿਹਾ। ਘੱਟੋ ਘੱਟ ਪਹਿਲਾਂ ਮੈਂ ਜ਼ਿਕਰ ਕੀਤਾ 10-10 ਫੁੱਟ ਪਾਣੀ, ਹੁਣ 10-10 ਨਹੀਂ ਰਿਹਾ, ਹੁਣ ਵੱਧ ਹੋ ਗਿਆ, 20-20, 25-25 ਫੁੱਟ ਦੇ ਲਾਗੇ ਜਿਹੜਾ ਪਾਣੀ ਪਹੁੰਚ ਗਿਆ। ਇੰਨਾ ਇੰਨਾ ਪਾਣੀ ਘਰਾਂ ਦੇ ਵਿੱਚ ਫਿਰ ਰਿਹਾ, ਇੰਨਾ ਇੰਨਾ ਜ਼ਿਆਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਹੋ ਗਿਆ। ਤੇ ਸਾਧ ਸੰਗਤ, ਜਿਹੜੀਆਂ ਰੈਸਕਿਊ ਟੀਮਾਂ ਨੇ ਉਹ ਚੱਲ ਰਹੀਆਂ ਨੇ, ਖਾਲਸਾ ਏਡ ਵਾਲੇ, ਹੋਰ ਕਈ ਵੀਰ ਵਿਚਾਰੇ ਜਿਹੜੇ ਸਾਰੇ ਲੱਗੇ ਹੋਏ ਨੇ ਆਪੋ ਆਪਣੇ ਤੌਰ ਤੇ। ਆਪਾਂ ਵੀਡੀਓ ਦੇਖ ਰਹੇ ਹਾਂ, ਚਲੋ ਜਿਨ੍ਹਾਂ ਤੱਕ ਮਦਦ ਪਹੁੰਚ ਰਹੀ ਹੈ। ਹੁਣ ਕਈ ਲੋਕ ਉਹਨਾਂ ਨੂੰ ਮਾੜਾ ਕਹੀ ਵੀ ਫੇਮ ਭਾਲਦੇ ਆ ਜੀ, ਇੰਝ ਕਰਦੇ ਆ। ਸਾਧ ਸੰਗਤ, ਕਿਉਂਕਿ ਮੀਡੀਆ ਜਿਹੜਾ ਉਹ ਨਹੀਂ ਦਿਖਾ ਰਿਹਾ ਕਿਸੇ ਵੀ ਚੀਜ਼ ਨੂੰ। ਮੀਡੀਆ ਕੇਵਲ ਲੀਡਰਾਂ ਦੇ ਆਲੇ ਦੁਆਲੇ ਹੋਇਆ ਰਹਿੰਦਾ, ਲੀਡਰਾਂ ਦੇ ਮੂੰਹ ਦੇ ਵਿੱਚ ਮਾਈਕ ਥੁੰਨੇ ਜਾਂਦੇ ਆ ਵੀ ਹਾਂਜੀ ਦੱਸੋ ਜੀ, ਬਿਆਨਬਾਜ਼ੀਆਂ ਕਰਕੇ ਤੁਰ ਜਾਂਦੇ ਆ ਜੀ, ਦਿੱਤਾ ਕਿਸੇ ਨੂੰ ਕੁਝ, ਕਿਸੇ ਨੂੰ ਤੇ ਕੁਝ ਜਿਹੜਾ ਹੈ ਉਹ ਮਿਲਿਆ ਹੀ ਨਹੀਂ ਹੈਗਾ। ਜੇ ਆਪਾਂ ਦੇਖੀਏ ਵੀ ਕਿਸੇ ਨੂੰ ਕੁਝ ਮਿਲਿਆ ਹੋਵੇ, ਕਿਸੇ ਦੇ ਨਾਲ ਕਿਸੇ ਨੂੰ ਕੁਝ ਪ੍ਰਾਪਤ ਹੋਇਆ ਹੋਵੇ, ਸਰਕਾਰਾਂ ਨੇ ਕਿਸੇ ਨੂੰ ਕੁਝ ਨਹੀਂ ਦਿੱਤਾ ਅੱਜ ਤੱਕ, ਨਾ ਹੀ ਕਿਸੇ ਨੂੰ ਕੁਝ ਪ੍ਰਾਪਤ ਹੋਇਆ, ਤੇ ਕੇਵਲ ਬਿਆਨਬਾਜ਼ੀਆਂ ਨੇ ਜੋ ਸਾਡੇ ਤੱਕ ਪਹੁੰਚਦੀਆਂ ਨੇ, ਬਿਆਨਬਾਜ਼ੀਆਂ ਕਰਕੇ ਤੁਰ ਜਾਂਦੇ ਨੇ। ਤੇ ਚਲੋ ਸਰਕਾਰਾਂ ਨੇ ਕੁਝ ਉਪਰਾਲੇ ਕੀਤੇ, ਇੱਕ ਇੱਕ ਪਾਣੀ ਦੀ ਬੋਤਲ, ਇੱਕ ਇੱਕ ਛੋਲਿਆਂ ਦਾ ਪੈਕਟ, ਦੋ ਦੋ ਤਿੰਨ ਤਿੰਨ ਡੱਬ ਰੋਟੀਆਂ। ਹੁਣ ਪਰਿਵਾਰਕ ਮੈਂਬਰ ਜੀ ਚਾਰ ਪੰਜ ਜੀਅ ਨੇ, ਕੀ ਉਹਨਾਂ ਨਾਲ ਇੱਦਾਂ ਗੁਜ਼ਾਰਾ ਹੋ ਜਾਊਗਾ? ਉੱਪਰੋਂ ਹੈਲੀਕਾਪਟਰ ਰਾਹੀਂ ਥੱਲੇ ਸੁੱਟਤੀ ਪਾਣੀ ਦੀ ਬੋਤਲ, ਡਿੱਗਦਿਆਂ ਸਾਰ ਫੁੱਟ ਗਈ, ਪਲਾਸਟਿਕ ਦੀ ਸੀ ਟੁੱਟ ਗਈ, ਤੇ ਡੱਬ ਰੋਟੀਆਂ ਇੱਦਾਂ ਸਾਨੂੰ ਡੰਗਰ ਵੱਛਿਆਂ ਵਾਂਗੂ ਜਿਹੜਾ ਟਰੀਟ ਕੀਤਾ ਜਾ ਰਿਹਾ। ਸਮਾਨ ਪਹੁੰਚਾਉਣਾ ਸਾਨੂੰ ਕੇਵਲ ਇਸ ਤਰੀਕੇ ਨਾਲ ਪਹੁੰਚਾਓ, ਇਸ ਤਰੀਕੇ ਨਾਲ ਸਾਡੇ ਤੱਕ ਸਮਾਨ ਪਹੁੰਚੇ ਜਿਸ ਤਰੀਕੇ ਦੇ ਨਾਲ ਅਸੀਂ ਬੰਦਿਆਂ ਵਾਂਗੂ ਉਹਨੂੰ ਇਸਤੇਮਾਲ ਕਰ ਸਕੀਏ। ਤੇ ਸਾਨੂੰ ਇੱਦਾਂ ਅਹਿਸਾਸ ਕਰਾਇਆ ਜਾ ਰਿਹਾ ਹੈ। ਹੁਣ ਗੱਲ ਰਹੀ ਹੜ੍ਹਾਂ ਦੀ, ਚਲੋ ਪਾਣੀ ਆਇਆ, ਜਿਵੇਂ ਵੀ ਆਇਆ, ਜਿੱਥੋਂ ਵੀ ਆਇਆ, ਹੁਣ ਇਹ ਮਸਲਾ ਜਿਹੜਾ ਸੋਚਣ ਦਾ ਨਹੀਂ ਹੈ। ਕੇਵਲ ਆਪਾਂ ਇਹ ਚੀਜ਼ ਸੋਚੀਏ ਵੀ ਇਹ ਜਿਹੜਾ ਪਾਣੀ ਆਇਆ ਹੈ ਤੇ ਆਪਾਂ ਹੁਣ ਜਿਹੜੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੇ ਹਾਂ, ਇਹਨਾਂ ਹਾਲਾਤਾਂ ਦੇ ਵਿੱਚੋਂ ਆਪਾਂ ਆਪਣੇ ਆਪ ਨੂੰ ਕਿਵੇਂ ਆਜ਼ਾਦ ਕਰੀਏ, ਕਿਵੇਂ ਆਪਾਂ ਇਹਨਾਂ ਹਾਲਾਤਾਂ ਦੇ ਵਿੱਚੋਂ ਨਿਕਲੀਏ, ਕਿਵੇਂ ਇਹਨਾਂ ਹਾਲਾਤਾਂ ਤੇ ਆਪਾਂ ਕੰਟਰੋਲ ਕਰੀਏ, ਕਿਵੇਂ ਆਪਾਂ ਇਹਨਾਂ ਹਾਲਾਤਾਂ ਦੇ ਵਿੱਚੋਂ ਜਿਹੜਾ ਹੈ ਆਪਣੇ ਆਪ ਨੂੰ ਬਾਹਰ ਕੱਢੀਏ। ਸਭ ਤੋਂ ਵੱਡਾ ਜਿਹੜਾ ਮਸਲਾ ਆ, ਹੁਣ ਮਸਲਾ ਇਹ ਬਚਿਆ ਹੋਇਆ। ਹੁਣ ਕਈ ਲੋਕ ਕਹਿੰਦੇ ਹੜ੍ਹ ਜਿਹੜੇ ਨੇ ਕੁਦਰਤੀ ਨੇ, ਕੋਈ ਕਹਿੰਦਾ ਇਹ ਹੜ੍ਹ ਜਿਹੜੇ ਨੇ ਜਾਣ ਬੁੱਝ ਕੇ ਲਿਆਂਦੇ ਗਏ ਨੇ, ਹੜ੍ਹ ਜਿਹੜੇ ਨੇ ਜਾਣ ਬੁੱਝ ਕੇ ਸਾਡੇ ਤੱਕ ਪਹੁੰਚਾਏ ਗਏ ਨੇ। ਇਹਦਾ ਅਸਲ ਕਾਰਨ ਪਤਾ ਕੀ ਹੈ ਜੀ? ਅਸਲ ਕਾਰਨ ਸਾਧ ਸੰਗਤ, ਇਹਦਾ ਅਸਲ ਕਾਰਨ ਇਹ ਹੈ, ਹੁਣ ਜਿੱਥੋਂ ਤੱਕ ਚਲੋ ਸਾਡੇ ਤੋਂ ਵੀ ਉੱਘੇ ਵਿਦਵਾਨ, ਜਾਂ ਇਹ ਕਹਿ ਲਓ, ਮੈਂ ਵਿਦਵਾਨ ਆਪਣੇ ਆਪ ਨੂੰ ਨਹੀਂ ਮੰਨਦਾ, ਜਾਂ ਜੇ ਕਹਿ ਲਓ ਵੀ ਵੱਡੀ ਸੋਚ ਵਾਲੇ ਜਿਨ੍ਹਾਂ ਦਾ ਤਜਰਬਾ ਆ ਇਸ ਚੀਜ਼ 'ਚੋਂ, ਇਸ ਫੀਲਡ 'ਚੋਂ ਨਿਕਲੇ ਹੋਏ ਨੇ, ਉਹ ਕਹਿੰਦੇ ਇਹ ਹੜ੍ਹ ਜਿਹੜੇ ਨੇ ਸਾਨੂੰ ਜਾਣ ਬੁੱਝ ਕੇ ਦਿੱਤੇ ਗਏ ਨੇ ਵੀ ਲੋਕਾਂ ਦੀਆਂ ਫਸਲਾਂ ਖਰਾਬ ਹੋ ਜਾਣ, ਜ਼ਮੀਨਾਂ ਖਰਾਬ ਹੋ ਜਾਣ ਤੇ ਲੋਕ ਜਿਹੜੇ ਨੇ ਪਿੱਛੇ ਨੂੰ ਚਲੇ ਜਾਣ, ਜਾਣ ਬੁੱਝ ਕੇ ਲੋਕ ਖੇਤੀ ਛੱਡ ਦੇਣ ਵੀ ਜਦੋਂ ਕੁਛ ਬਚਦਾ ਹੀ ਹੈ ਨਹੀਂ, ਆਪਾਂ ਖੇਤੀ ਛੱਡ ਦਈਏ ਤੇ ਜਿਹੜੀ ਲੈਂਡ ਪੂਲਿੰਗ ਦਾ ਮਸਲਾ ਆ ਵੀ ਉਹ ਸਾਡਾ ਜਿਹੜਾ ਹੈ ਚੱਲ ਪਵੇ ਤੇ ਅਸੀਂ ਜ਼ਮੀਨ ਖਰੀਦ ਲਈਏ, ਕਾਮਯਾਬ ਹੋ ਜਾਈਏ ਤੇ ਲੋਕ ਜਿਹੜੇ ਨੇ ਆਪਣੇ ਆਪ ਪੈਰਾਂ ਤੇ ਗਿਰ ਕੇ ਸਾਡੇ ਜਿਹੜਾ ਸਾਨੂੰ ਕਹਿਣ ਵੀ ਸਾਡੀ ਜ਼ਮੀਨ ਲੈ ਲਓ, ਭਾਵੇਂ ਸਸਤੇ ਭਾਅ 'ਚ ਹੀ ਲੈ ਲਓ, ਪਰ ਜਦੋਂ ਸਾਨੂੰ ਕੁਝ ਬਚਦਾ ਹੀ ਹੈ ਨਹੀਂ ਵੀ ਪਾਣੀ ਨਾਲ ਸਾਰਾ ਕੁਝ ਖਰਾਬ ਹੋ ਜਾਣਾ, ਸਾਡੀਆਂ ਜ਼ਮੀਨਾਂ ਲੈ ਲਓ। ਤੇ ਇਹ ਜ਼ਮੀਨਾਂ ਅਕਵਾਇਰ ਕਰਨ ਦਾ ਇੱਕ ਨਵਾਂ ਤਰੀਕਾ ਆ ਸਰਕਾਰ ਦਾ। ਲੋਕਾਂ ਨੇ ਇਹ ਦੱਸਿਆ, ਕੁਝ ਵਿਦਵਾਨਾਂ ਨੇ, ਕੁਝ ਜਿਹੜੇ ਇਸ ਤਜਰਬੇ ਚੋਂ, ਇਸ ਫੀਲਡ ਦੇ ਵਿੱਚੋਂ ਨਿਕਲੇ ਹੋਏ ਸਾਡੇ ਲੋਕ। ਤੇ ਮੈਨੂੰ ਉਹਨਾਂ ਦੀ ਗੱਲ ਇਹ ਬੜੀ ਮਨ ਨੂੰ ਥੋੜ੍ਹੀ ਜਿਹੀ ਲੱਗੀ ਵੀ ਹੋ ਸਕਦਾ ਵੀ ਇੱਦਾਂ ਦਾ ਕੋਈ ਸਿਸਟਮ ਹੋਵੇ, ਕਿਉਂਕਿ ਸਰਕਾਰ ਸਾਡੇ ਨਾਲ ਜਿਹੜੀ ਹੈ ਉਹ ਖੇਡ ਖੇਡ ਰਹੀ ਹੈ। ਸਰਕਾਰ ਸਾਡੇ ਨਾਲ ਹੋ ਸਕਦਾ ਵੀ ਇੱਦਾਂ ਕਰ ਰਹੀ ਹੋਵੇ। ਲੈਂਡ ਪੂਲਿੰਗ ਦਾ ਜਿਹੜਾ ਮਸਲਾ ਸੀ, ਪਾਲਿਸੀ ਸੀ, ਭਾਵੇਂ ਸਰਕਾਰ ਨੇ ਵਾਪਸ ਲੈ ਲਈ, ਪਰ ਇਹ ਹੋ ਸਕਦਾ ਵੀ ਸਾਡੇ ਨਾਲ ਇੱਕ ਠੀਕ ਐਨ ਪਾਲਿਸੀ ਦੇ ਵਾਪਸ ਲੈਣ ਤੋਂ ਬਾਅਦ ਹੜ੍ਹ ਆ ਗਏ ਤੇ ਇੰਨਾ ਨੁਕਸਾਨ ਹੋਣ ਲੱਗ ਪਿਆ।
ਹੜ੍ਹ ਹੁਣ ਕਈ ਕਹਿੰਦੇ ਹੜ੍ਹ ਪਹਿਲਾਂ ਵੀ ਆਏ ਨੇ, ਹੜ੍ਹ ਪਹਿਲਾਂ ਵੀ ਆਏ ਨੇ ਤੇ ਸਰਕਾਰਾਂ ਉਹਨਾਂ ਤੱਕ ਪਹੁੰਚ ਰਹੀਆਂ ਨੇ, ਪਹੁੰਚ ਰਹੀਆਂ ਨੇ, ਵੱਖੋ ਵੱਖਰੀਆਂ ਪਾਰਟੀਆਂ ਦੇ ਨੁਮਾਇੰਦੇ ਪਹੁੰਚ ਰਹੇ ਨੇ। ਮੈਂ ਕਿਸੇ ਇੱਕ ਦੀ ਗੱਲ ਨਹੀਂ ਕਰਦਾ, ਜੇ ਚਲੋ ਜਿਹੜਾ ਵੀ ਪਹੁੰਚ ਰਿਹਾ ਹੈ, ਕਿਸੇ ਦੀ ਮਦਦ ਕਰ ਰਿਹਾ ਹੈ, ਕੋਈ ਵੀ ਹੈ, ਉਹ ਬੜੀ ਚੰਗੀ ਗੱਲ ਹੈ। ਅੱਜ ਦੇ ਸਮੇਂ ਦੇ ਵਿੱਚ ਜੇ ਹੁਣ ਬੰਦਾ ਇੱਕ ਪਾਣੀ ਦੇ ਵਿੱਚ ਬੈਠਾ ਹੈ, ਉਹਦੇ ਕੋਲੇ ਖਾਣ ਪੀਣ ਨੂੰ ਕੁਝ ਹੈ ਨਹੀਂ, ਡੰਗਰ ਪਸ਼ੂਆਂ ਵਾਸਤੇ ਕੁਝ ਹੈ ਨਹੀਂ, ਸਮਾਨ ਪਾਣੀ ਵਿੱਚ ਭਿੱਜ ਰਿਹਾ, ਜੇ ਉਹਦੀ ਮਦਦ ਕਰ ਦਿੱਤੀ ਕਿਸੇ ਵੀ ਤਰੀਕੇ ਦੇ ਨਾਲ ਤੇ ਸਾਧ ਸੰਗਤ ਕੋਈ ਮਾੜੀ ਗੱਲ ਨਹੀਂ ਹੈਗੀ। ਆਪਾਂ ਇੱਕ ਸੇਵਾ ਕਰੀਏ, ਇਹ ਸਭ ਤੋਂ ਵੱਡੀ ਸੇਵਾ ਆ। ਕੋਈ ਵੀ, ਮੈਂ ਇਹ ਨਹੀਂ ਕਹਿੰਦਾ ਵੀ ਫਲਾਣੀ ਪਾਰਟੀ ਦਾ ਜਾਵੇ ਜਾਂ ਉਹ ਨਾ ਜਾਵੇ, ਜਾਓ, ਕੋਈ ਵੀ ਜਾਓ, ਇੱਕ ਇਨਸਾਨੀਅਤ ਦੇ ਨਾਤੇ ਜਾਓ, ਪਾਰਟੀ ਤੌਰ ਤੇ ਨਾ ਜਾਓ ਵੀ ਮੈਂ ਵੋਟਾਂ ਬਟੋਰਨੀਆਂ ਨੇ, ਇਸ ਮਸਲੇ ਨਾਲ ਨਾ ਜਾਓ, ਇਸ ਤਾਕੀਦ ਦੇ ਨਾਲ ਨਾ ਜਾਓ, ਇਸ ਤਰ੍ਹਾਂ ਜਾਓ ਕਿ ਭਾਈ ਇਹ ਸਾਡੇ ਇਨਸਾਨ ਨੇ, ਇਹਨਾਂ ਨਾਲ ਅਸੀਂ ਰਾਬਤਾ ਕਾਇਮ ਕਰਨਾ, ਭਾਈ ਇਹ ਸਾਡੇ ਜਿਹੜੇ ਨੇ ਉਹ ਸਾਡੇ ਲੋਕ ਨੇ, ਇਹ ਇਨਸਾਨੀਅਤ ਹੈ ਭਾਈ, ਅਸੀਂ ਇਹਨਾਂ ਦੀ ਮਦਦ ਕਰਨ ਦੇ ਲਈ ਆਏ ਹਾਂ, ਅਸੀਂ ਇਹਨਾਂ ਦਾ ਦੁੱਖ ਸੁੱਖ ਵੰਡਾਉਣ ਦੇ ਲਈ ਆਏ ਹਾਂ। ਕਹਿੰਦੇ ਨੇ ਦੁੱਖ ਵੰਡਿਆ ਘਟ ਜਾਂਦਾ ਹੈ, ਉਹ ਚੀਜ਼ ਸਮਝ ਕੇ ਜਾਈਏ। ਹੁਣ ਤੇ ਪਾਣੀ ਇੰਨਾ ਵੱਧ ਗਿਆ, ਬਾਰਿਸ਼ ਹਟਣ ਦਾ ਨਾਮ ਨਹੀਂ ਲੈ ਰਹੀ, ਡੈਮਾਂ ਦੇ ਵਿੱਚ ਪਾਣੀ ਭਰਿਆ ਜਾ ਰਿਹਾ, ਨਹਿਰਾਂ ਟੁੱਟਣ ਲੱਗ ਪਈਆਂ ਨੇ, ਸੋ ਨਹਿਰਾਂ ਦੇ ਬੰਨ੍ਹ ਟੁੱਟਣ ਲੱਗ ਪਏ, ਨਹਿਰਾਂ ਉਛਾਲਾਂ ਦੇਣ ਲੱਗ ਪਈਆਂ, ਬਹੁਤ ਜ਼ਿਆਦਾ ਲੋਕਾਂ ਦਾ ਬੁਰਾ ਹਾਲ ਹੋ ਗਿਆ। ਇੰਨਾ ਇੰਨਾ ਪਾਣੀ ਕਿ ਵੱਧ ਗਿਆ, ਮੁਸ਼ਕਲਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਆ ਰਹੀਆਂ ਨੇ। ਸੋ ਆਪਾਂ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਅਰਦਾਸ ਕਰੀਏ ਵੀ ਜੇ ਤਾਂ ਸਤਿਗੁਰੂ ਇਹ ਸਰਕਾਰਾਂ ਦੀ ਰਚੀ ਮਿਚੀ ਖੇਡ ਹੈ, ਤਾਂ ਵੀ ਤੁਸੀਂ ਇਸ ਚੀਜ਼ ਤੇ ਜਿਹੜਾ ਹੈ ਗੌਰ ਕਰੋ ਸਤਿਗੁਰੂ, ਵੈਸੇ ਤਾਂ ਤੁਹਾਡੇ ਭਾਣੇ ਵਿੱਚ ਹੀ ਹੋ ਰਿਹਾ, ਪਰ ਜੇ ਇਹ ਕੁਦਰਤ ਦਾ ਹੀ ਕੀਤਾ ਹੋਇਆ ਹੈ ਤੇ ਸਤਿਗੁਰੂ ਤੁਸੀਂ ਤੇ ਸਾਰਾ ਕੁਝ ਕਰਨਹਾਰ ਹੋ, ਕੁਦਰਤ ਵੀ ਤੁਹਾਡੇ ਇਖਤਿਆਰ ਹੀ ਹੈ ਸਤਿਗੁਰੂ ਜੀ, ਕੁਦਰਤ ਵੀ ਜਿਹੜੀ ਹੈ ਤੁਸੀਂ ਆਪ ਹੀ ਰਚਣ ਵਾਲੇ ਹੋ ਸਤਿਗੁਰੂ, ਤਾਂ ਵੀ ਸਾਡੇ ਤੇ ਕਿਰਪਾ ਕਰੋ, ਤਾਂ ਵੀ ਸਾਡੇ ਤੇ ਮਿਹਰ ਕਰ ਦਿਓ ਸਤਿਗੁਰੂ, ਤਾਂ ਵੀ ਸਾਡੇ ਤੇ ਕਿਰਪਾ ਕਰ ਦਿਓ। ਇਹ ਜਿਹੜਾ ਸਮਾਂ ਹੈ ਇਹਨੂੰ ਟਾਲ ਦਿਓ, ਇਹ ਸਮਾਂ ਜਿਹੜਾ ਹੈ ਬਹੁਤ ਭਿਆਨਕ ਹੈ ਸਤਿਗੁਰੂ, ਹੁਣ ਬਹੁਤ ਨੁਕਸਾਨ ਹੋ ਚੁੱਕਿਆ, ਹੋਰ ਨੁਕਸਾਨ ਨਾ ਹੋਵੇ। ਅਸੀਂ ਹਰ ਇੱਕ ਘਰ ਦੇ ਵਿੱਚੋਂ ਹਰ ਇੱਕ ਸਮੇਂ ਦੌਰਾਨ ਅਸੀਂ ਸਤਿਗੁਰੂ ਅੱਗੇ ਅਰਦਾਸ ਕਰੀਏ, ਪਾਤਸ਼ਾਹ ਜੀਓ ਕਿਰਪਾ ਕਰਿਓ, ਸਤਿਗੁਰੂ ਜੀਓ ਮਿਹਰ ਕਰਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਿਓ, ਮੇਰੇ ਪਾਤਸ਼ਾਹ ਜੀ ਕਿਰਪਾ ਕਰ ਦੇਣਗੇ। ਸੋ ਪਿਆਰਿਓ, ਇਹ ਸਭ ਤੋਂ ਵੱਡੀ ਸਾਡੀ ਜਿਹੜੀ ਹੈ ਸੇਵਾ ਹੋਏਗੀ। ਅਸੀਂ ਇਸ ਚੀਜ਼ ਨੂੰ ਜ਼ਰੂਰ ਸਮਝੀਏ, ਇਸ ਮਸਲੇ ਨੂੰ ਜ਼ਰੂਰ ਵਿਚਾਰੀਏ।